ਹੁਣ ਇੱਕ ਹੋਰ ਪੰਜਾਬੀ ਦੇ ਹੱਥ ਜ਼ੋਮੈਟੋ ਦੀ ਕਮਾਨ ਆ ਗਈ ਹੈ, ਯਾਨੀ ਕਿ ਜ਼ੋਮੈਟੋ ਨੂੰ ਹੁਣ ਇੱਕ ਪੰਜਾਬੀ ਨੌਜਵਾਨ ਚਲਾਏਗਾ, ਜਿਸ ਦਾ ਨਾਮ ਹੈ ਅਲਬਿੰਦਰ ਢੀਂਡਸਾ ਅਤੇ Punjab ਦੇ ਪਟਿਆਲਾ ਦਾ ਰਹਿਣ ਵਾਲਾ ਇਹ ਨੌਜਵਾਨ ਹੁਣ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਇਸ ਨੂੰ ਜ਼ੋਮੈਟੋ ਦਾ CEO ਨਿਯੁਕਤ ਕਰ ਦਿੱਤਾ ਗਿਆ। ਸੋ ਪੰਜਾਬੀਆਂ ਨੇ ਕਿੱਥੇ-ਕਿੱਥੇ ਝੰਡੇ ਗੱਡੇ ਨੇ, ਇਹ ਪੂਰੀ ਦੁਨੀਆ ਨੂੰ ਪਤਾ ਹੈ। ਸੋ ਇੱਕ ਹੋਰ ਪੰਜਾਬੀ ਨੇ ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਚਰਚਾ ਛੇੜ ਦਿੱਤੀ ਹੈ, ਕਿਉਂਕਿ ਜ਼ੋਮੈਟੋ ਦੇ ਪਹਿਲੇ CEO ਜਿਹੜੇ ਹੁਣ ਰਹਿ ਚੁੱਕੇ ਨੇ ਪਿੱਛੇ, ਦੀਪਿੰਦਰ ਗੋਇਲ, ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਸੋ ਅਲਬਿੰਦਰ ਢੀਂਡਸਾ ਦਾ ਜਨਮ Punjab ਦੇ ਪਟਿਆਲਾ ਵਿੱਚ ਹੋਇਆ ਸੀ। ਉਹਨਾਂ ਨੇ IIT Delhi ਤੋਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ URS corporation ਵਿੱਚ ਟਰਾਂਸਪੋਰਟੇਸ਼ਨ ਐਨਾਲਿਸਟ ਦੇ ਤੌਰ ਤੇ ਆਪਣਾ ਕਰੀਅਰ ਸ਼ੁਰੂ ਕੀਤਾ। ਬਾਅਦ ਵਿੱਚ ਕੈਂਬਰਿਜ ਸਿਸਟਮੈਟਿਕਸ ਵਿੱਚ ਸੀਨੀਅਰ ਐਸੋਸੀਏਟ ਦੇ ਤੌਰ ਤੇ ਵੀ ਕੰਮ ਕੀਤਾ। ਸਾਲ 2010 ਵਿੱਚ ਢੀਂਡਸਾ ਕੋਲੰਬੀਆ ਬਿਜ਼ਨਸ ਸਕੂਲ ਤੋਂ MBA ਕਰਨ ਦੇ ਲਈ US ਚਲੇ ਗਏ। ਇਸ ਦੌਰਾਨ ਉਹਨਾਂ ਨੇ UBS investment bank ਤੋਂ ਐਸੋਸੀਏਟ ਦੇ ਤੌਰ ਤੇ ਵੀ ਕੁਝ ਸਮਾਂ ਕੰਮ ਕੀਤਾ। MBA ਕਰਨ ਤੋਂ ਬਾਅਦ ਉਹ ਭਾਰਤ ਵਾਪਸ ਆਏ। ਜ਼ੋਮੈਟੋ ਵਿੱਚ ਇੰਟਰਨੈਸ਼ਨਲ ਆਪਰੇਸ਼ਨਸ ਦੇ ਹੈੱਡ ਦੇ ਤੌਰ ਤੇ ਸ਼ਾਮਲ ਹੋਏ, ਜਿੱਥੇ ਉਹਨਾਂ ਨੇ ਕੰਪਨੀ ਦੇ ਗਲੋਬਲ ਬਿਜ਼ਨਸ ਨੂੰ ਵਧਾਉਣ ਦਾ ਕੰਮ ਕੀਤਾ। ਸਾਲ 2013 ਵਿੱਚ ਢੀਂਡਸਾ ਨੇ ਸੌਰਭ ਕੁਮਾਰ ਦੇ ਨਾਲ ਮਿਲ ਕੇ ਗੋਰਫਰਸ ਦੀ ਸ਼ੁਰੂਆਤ ਕੀਤੀ। ਸਾਲ 2021 ਵਿੱਚ ਨਾਮ ਬਦਲ ਕੇ ਬਲਿੰਕਿਟ ਕਰ ਦਿੱਤਾ ਗਿਆ। ਉੱਥੇ ਸਾਲ 2022 ਵਿੱਚ ਜ਼ੋਮੈਟੋ ਨੇ ਬਲਿੰਕਿਟ ਨੂੰ ਖਰੀਦ ਲਿਆ। ਇਸ ਡੀਲ ਤੋਂ ਬਾਅਦ ਢੀਂਡਸਾ ਬਲਿੰਕਿਟ ਦੇ ਚੀਫ ਐਗਜ਼ੀਕਿਊਟਿਵ ਆਫੀਸਰ ਬਣੇ ਰਹੇ। ਹਾਲਾਂਕਿ ਢੀਂਡਸਾ ਦੀ ਨਿੱਜੀ ਜ਼ਿੰਦਗੀ ਬਾਰੇ ਜ਼ਿਆਦਾ ਜਾਣਕਾਰੀ ਉਪਲਬਧ ਨਹੀਂ ਹੈ। ਮੀਡੀਆ ਰਿਪੋਰਟਾਂ ਮੁਤਾਬਿਕ 44 ਸਾਲ ਦੇ ਅਲਵਿੰਦਰ ਢੀਂਡਸਾ ਦੀ ਲਗਭਗ ਜਿਹੜੀ ਨੈਟਵਰਥ ਹੈ, ਯਾਨੀ ਕਿ ਉਹਨਾਂ ਦੀ ਕਮਾਈ ਹੈ, ਉਹ 1.1 ਬਿਲੀਅਨ ਡਾਲਰ ਦੇ ਨੇੜੇ ਦੱਸੀ ਜਾਂਦੀ ਹੈ, ਜੋ ਕਿ ਭਾਰਤੀ ਰੁਪਏ ਦੇ ਹਿਸਾਬ ਨਾਲ ਲਗਭਗ 10,000 ਕਰੋੜ ਰੁਪਏ ਹੈ। ਸੋ ਇਹ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਇਸ ਵੇਲੇ ਅਲਵਿੰਦਰ ਢਿੱਲੋਂ, ਕਿਉਂਕਿ ਉਹਨਾਂ ਨੂੰ ਜ਼ੋਮੈਟੋ ਦੇ CEO ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ, ਯਾਨੀ ਕਿ ਇੱਕ Punjab ਦੇ ਨੌਜਵਾਨ ਨੇ ਹੁਣ ਜ਼ੋਮੈਟੋ ਦੀ ਕਮਾਨ ਪੂਰੀ ਤਰ੍ਹਾਂ ਸੰਭਾਲ ਲਈ ਹੈ।